Welcome back, ਨਵੇਂ ਬਲੌਗ ਨਵੇਂ ਕੰਟੈਂਟ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਚੱਲੇ ਹਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਇਤਿਹਾਸਿਕ ਸਥਾਨ ਸ਼੍ਰੀ khuralgarh sahib ਵਿਖੇ। ਇਹ ਸਥਾਨ ਪੰਜਾਬ ਜ਼ਿਲ੍ਹਾ ਗੜ੍ਹਸ਼ੰਕਰ ਦੇ ਵਿੱਚ ਪੈਂਦਾ ਹੈ। ਸਰਹੰਦ ਤੋਂ ਨੰਗਲ ਤੱਕ ਆਪਾਂ ਬਾਈ ਟ੍ਰੇਨ ਦੇ ਵਿੱਚ ਜਾਵਾਂਗੇ। ਆਪਾਂ ਪਹੁੰਚ ਗਏ ਹਾਂ ਨੰਗਲ ਸਟੇਸ਼ਨ ਦੇ ਉੱਤੇ। ਇੱਥੋਂ ਬੱਸ ਸਟੈਂਡ ਕੇਵਲ ਅੱਧਾ ਕਿਲੋਮੀਟਰ ਦੂਰੀ 'ਤੇ ਹੈ। ਬੱਸ ਸਟੈਂਡ ਪਹੁੰਚ ਕੇ ਆਪਾਂ ਲਈ ਬਾਥੜੀ ਪਿੰਡ ਜਾਣ ਵਾਲੀ ਬੱਸ। ਨੰਗਲ ਤੋਂ ਬਾਥੜੀ ਤੱਕ ਦਾ ਸਫ਼ਰ ਤਕਰੀਬਨ 18 ਕਿਲੋਮੀਟਰ ਦਾ ਸੀ ਅਤੇ ਬਾਥੜੀ ਤੋਂ ਚਰਨ ਛੋਹ ਗੰਗਾ ਸ਼੍ਰੀ khuralgarh sahib 2.5 ਕਿਲੋਮੀਟਰ ਦੀ ਦੂਰੀ 'ਤੇ ਹੈ ਅਤੇ ਇੱਥੋਂ ਆਪਾਂ ਜਾਵਾਂਗੇ ਪੈਦਲ। ਪੈਦਲ ਯਾਤਰਾ ਕਰਨ ਤੋਂ ਬਾਅਦ ਆਪਾਂ ਪਹੁੰਚ ਗਏ ਹਾਂ ਚਰਨ ਛੋਹ ਗੰਗਾ ਸ਼੍ਰੀ khuralgarh sahib ਵਿਖੇ। ਪਹਿਲਾਂ ਆਪਾਂ ਕਰ ਲਈਏ ਦਰਸ਼ਨ, ਫਿਰ ਤੁਹਾਨੂੰ ਵਿਸਤਾਰ ਨਾਲ ਇੱਥੋਂ ਦੀ ਹਿਸਟਰੀ ਦੱਸਾਂਗੇ।
ਸਤਿਗੁਰ ਗਰੀਬਾਂ ਦੇ ਵੱਲ ਜਾਂਦੇ, ਸਾਰੀ ਮਾਇਆ ਨਾਲ ਲੈ ਜਾਂਦੇ। ਨੀ ਇਹ ਕਿਹੜਾ ਦਾਨੀ ਆਇਆ, ਮੈਨੂੰ ਵੇਖ ਲੈਣ ਦੇ। ਨੀ ਇਹ ਕਿਹੜਾ ਦਾਨੀ ਆਇਆ, ਮੈਨੂੰ ਵੇਖ ਲੈਣ ਦੇ। ਮੈਨੂੰ ਵੇਖ ਲੈਣ ਦੇ, ਮੱਥਾ ਟੇਕ ਲੈਣ ਦੇ। ਮੈਨੂੰ ਵੇਖ ਲੈਣ ਦੇ, ਮੱਥਾ ਟੇਕ ਲੈਣ ਦੇ। ਨੀ ਇਹ ਕਿਹੜਾ ਦਾਨੀ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ।
ਦੁੱਧ ਧਾਰਾ ਸੱਚਖੰਡ। ਇਸ ਜਗ੍ਹਾ 'ਤੇ ਸੰਨ 2009 ਦੇ ਵਿੱਚ ਧਰਤੀ ਵਿੱਚੋਂ 3 ਦਿਨ ਦੁੱਧ ਪ੍ਰਗਟ ਹੁੰਦਾ ਰਿਹਾ ਅਤੇ ਦੁੱਧ ਦੀਆਂ ਧਾਰਾਵਾਂ ਨਿਕਲਦੀਆਂ ਰਹੀਆਂ। ਇਸ ਮੌਕੇ ਜਿਹੜੀ ਵੀ ਸੰਗਤ ਦਰਸ਼ਨ ਕਰਨ ਆਈ ਹੋਈ ਸੀ, ਸਾਰੀ ਸੰਗਤ ਨੇ ਦੁੱਧ ਛਕਿਆ ਅਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਇਹ ਕਰਾਮਾਤ ਦੇਖ ਕੇ ਸਾਰੀ ਸੰਗਤ ਪ੍ਰਭਾਵਿਤ ਹੋਈ। ਇੱਥੇ ਸੰਗਤ ਪੱਥਰਾਂ ਦੇ ਘਰ ਬਣਾ ਕੇ ਜਾਂਦੀ ਹੈ ਅਤੇ ਮਨੋਕਾਮਨਾ ਮੰਗਦੇ ਨੇ। ਉਹਨਾਂ ਦਾ ਇੱਦਾਂ ਕਹਿਣਾ ਕਿ ਸਾਡੇ ਸੁਪਨੇ ਪੂਰੇ ਹੁੰਦੇ ਨੇ। ਇਹ ਜੋ ਤੁਸੀਂ ਜਲ ਦੇ ਦਰਸ਼ਨ ਕਰ ਰਹੇ ਹੋ, ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੇ ਸੱਜੇ ਪੈਰ ਦੇ ਅੰਗੂਠੇ ਨਾਲ ਪੱਥਰ ਹਟਾ ਕੇ ਪ੍ਰਗਟ ਕੀਤਾ ਸੀ। ਉਸ ਸਮੇਂ ਇੱਥੋਂ ਦਾ ਰਾਜਾ ਬੈਨ ਸਿੰਘ ਸੀ ਅਤੇ ਰਾਜੇ ਬੈਨ ਸਿੰਘ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਅੱਗੇ ਬੇਨਤੀ ਕੀਤੀ ਸੀ ਕਿ ਇਸ ਜਗ੍ਹਾ 'ਤੇ ਅੰਨ ਅਤੇ ਪਾਣੀ ਦੀ ਬਹੁਤ ਜ਼ਿਆਦਾ ਕਮੀ ਹੈ ਅਤੇ ਲੋਕ ਭੁੱਖੇ ਅਤੇ ਪਿਆਸੇ ਮਰ ਰਹੇ ਹਨ।
ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਰਾਜਾ ਬੈਨ ਸਿੰਘ ਨੂੰ ਕਿਹਾ ਕਿ ਤੂੰ ਜਿਹੜੀ ਮਰਜ਼ੀ ਦਿਸ਼ਾ 'ਚ ਚਲੇ ਜਾ, ਗੰਗਾ ਤੇਰੇ ਪਿੱਛੇ ਆਊਗੀ ਅਤੇ ਤੂੰ ਪਿੱਛੇ ਮੁੜ ਕੇ ਨਹੀਂ ਦੇਖਣਾ। ਜਿੱਥੇ ਹੀ ਤੂੰ ਪਿੱਛੇ ਮੁੜ ਕੇ ਦੇਖ ਲਿਆ, ਗੰਗਾ ਉੱਥੇ ਹੀ ਰੁਕ ਜਾਏਗੀ। ਅਤੇ ਰਾਜਾ ਬੈਨ ਸਿੰਘ 400 ਮੀਟਰ ਅੱਗੇ ਗਿਆ ਅਤੇ ਰਾਜੇ ਦੇ ਮਨ 'ਚ ਵਹਿਮ ਹੋਇਆ ਕਿ ਗੰਗਾ ਮੇਰੇ ਪਿੱਛੇ ਆ ਵੀ ਰਹੀ ਹੈ ਜਾਂ ਨਹੀਂ। ਅਤੇ ਰਾਜੇ ਨੇ ਜਦ ਹੀ ਪਿੱਛੇ ਮੁੜ ਕੇ ਦੇਖਿਆ, ਗੰਗਾ ਉੱਥੇ ਹੀ ਰੁਕ ਗਈ ਅਤੇ ਉੱਥੇ ਹੀ ਲੋਪ ਹੋ ਗਈ। ਅੱਜ ਵੀ ਇਹ ਗੰਗਾ ਉਸੇ ਤਰ੍ਹਾਂ ਚੱਲਦੀ ਹੈ, 400 ਮੀਟਰ ਅੱਗੇ ਜਾ ਕੇ ਉਸੇ ਤਰ੍ਹਾਂ ਰੁਕ ਜਾਂਦੀ ਹੈ ਅਤੇ ਧਰਤੀ ਵਿੱਚ ਹੀ ਲੋਪ ਹੋ ਜਾਂਦੀ ਹੈ। ਇਸ ਦੇ ਬਾਰੇ ਕਿਸੇ ਨੂੰ ਕੋਈ ਜਾਣਕਾਰੀ ਨਹੀਂ, ਕਿਸੇ ਨੂੰ ਕੁਛ ਨਹੀਂ ਪਤਾ ਵੀ ਪਾਣੀ ਕਿੱਥੇ ਜਾਂਦਾ, ਕਿੱਥੇ ਨਹੀਂ ਜਾਂਦਾ। ਹੁਣ ਆਪਾਂ ਜਾਵਾਂਗੇ ਤਪ ਸਥਾਨ ਸ਼੍ਰੀ khuralgarh sahib ਵਿਖੇ। ਉੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ 4 ਸਾਲ 3 ਮਹੀਨੇ 11 ਦਿਨ ਤਪ ਕੀਤਾ ਸੀ ਅਤੇ ਉੱਥੋਂ ਦੀ ਆਪਾਂ ਤੁਹਾਨੂੰ ਹਿਸਟਰੀ ਦੱਸਾਂਗੇ ਅਤੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰ ਲਿਓ। ਧੰਨਵਾਦ।